ਹਾਂਜੀ, ਕੀ ਹਾਲ ਆ ਬਾਬਿਓ? ਚੱਕ, ਅੱਜ ਯਾਰ ਸਵੇਰੇ ਵੀਡੀਓ ਬਣੀ ਨਹੀਂ ਤੇ ਅੱਜ ਟਾਈਮ 3-4 ਵਜੇ ਲੱਗਿਆ ਬਣਾਉਣਾ। ਦੇਖ ਲਾ, ਆਹ ਬੰਦਾ ਵਿਹਲਾ ਹੋ ਗਿਆ ਕਣਕ ਵੱਢ ਕੇ ਰਾਤ, ਅੱਜ ਦਿਨੇ ਵੱਢੀ ਆ। ਅੱਜ ਆਪਣੇ ਆਈ ਆ, ਪਹਿਲਾਂ ਆਪਣੇ ਦੂਜੇ ਦੇ ਵੱਢਦੀ ਆ। ਇੱਧਰ ਆ, ਕੀ ਕਹਿੰਦੀ ਆ?
ਕਹਿੰਦੀ ਚੱਕ ਲਓ ਲੱਖੋਂ।
ਚੱਕ ਲਓ, ਪੱਕੀ ਗੱਲ ਆ?
ਹਾਂ।
ਵੱਢ ਦੋ ਕਹਿੰਦੀ।
ਹਾਂ।
ਆ ਕਣਕ ਵੱਢਣ ਲੱਗੇ ਆ।
ਬਾਹਰ ਬਾਹਰ ਨਹੀਂ ਤੇਰਾ ਦਮ
ਲੁੱਕ ਦੇਖੋ ਬਾਬੇ, ਲਿਖਿਆ ਹੋਇਆ ਘੈਂਟ ਦਾ।
ਵੀਡੀਓ ਜਾਉਂ ਬਾਹਰ।
ਦੱਸਿਓ ਕਮੈਂਟ ਕਰਕੇ।
ਬਾਹਣੀ ਨਹੀਂ। ਮੈਂ ਕਹਿੰਦਾ ਮੈਂ ਦੁੱਗਣੀ ਨਿਕਲੂਗੀ।
ਇਸ ਤੜਕੇ ਯਾਰ ਅਸੀਂ ਹੋਰ ਪਾਸੇ ਵਗ ਗਏ ਤੇ ਉਦੋਂ ਵੀਡੀਓ ਬਣੀ ਨਹੀਂ ਤੇ ਅੱਜ ਹੁਣ ਲੱਗੇ ਆ ਦੁਪਹਿਰੇ ਵੱਢਣ ਆ।
ਏ
ਕਿਵੇਂ?
ਮੈਂ ਸਪਰੇਹਾਂ ਦੇ ਪਤਾ ਨਹੀਂ ਕਿੰਨੇ।
ਕਣਕ ਪਾਉਂਦਾ ਮੈਂ ਕਣਕ ਤਾਂ ਭਾਵੇਂ।
ਓਏ ਇਹ ਹੁੰਦੀ ਨਹੀਂ ਸੀ ਪਹਿਲਾਂ, ਮੈਨੂੰ ਅਜੇ ਤਾਂ ਹੋਣੀ ਨਹੀਂ ਬਾਅਦ ਮੈਨੂੰ ਕਈ ਵਾਰ ਉਹ ਬੀਜ ਦੇ, ਕੀ ਕਹਿੰਦੇ ਹੁੰਦੇ ਆਪਣਾ।
ਇਧਰ ਹੀ ਕਹਿ ਕੇ ਜਾਂਦਾ ਹੋਇਆ, ਕਹਿੰਦਾ ਜਦੋਂ ਜੀ ਕਰਦਾ ਰੇਹ ਛੱਡਦਾ ਕਰ, ਜਦੋਂ ਜੀ ਕਰਦਾ ਸਪਰੇਅ ਕਰ।
ਬਾਹਲੀਆਂ ਸਪਰੇਹਾਂ ਕਰੀਆਂ ਨੇ ਤੇ ਤਾਂ ਭੈਣ ਨੇ ਜਿੰਨੀਆਂ ਇੱਥੇ ਕਰਤੀਆਂ, ਮੈਂ ਕਹਿੰਦਾ ਸਾਰੀ ਕਣਕ ਨਹੀਂ ਕਰਾਂਗੇ।
ਪਰਲੀਓਂ ਭਾਰੀ ਆ।
ਇਹਦਾ ਬਾਹਲੀ ਆ, ਮੈਂ ਇਹਨੂੰ ਆਖੀ ਜੌਂ ਬੀਜ ਦਿੰਦੇ ਆ ਵਾਹ ਕੇ, ਇਹ ਕਹਿੰਦਾ ਨਹੀਂ।
ਕਣਕ ਹੀ ਭਾਰੀ ਆ ਪਰਲੀ ਨਾ, ਤੂੰ ਆਪ ਹੀ ਤੈਨੂੰ ਅੱਖਾਂ ਦੇ ਸੀਲੀ ਹੋਈ।
ਸੁੱਚ ਕੱਟੇ ਮਾਰ ਕੇ ਵੱਢਦੀ ਗੋਪੀ ਦੀ। ਆ ਅੱਜ ਜੱਟ ਖੁਸ਼ ਆ, ਜੱਟ ਦੀ ਕਣਕ ਵੱਢੀ ਜਾ ਰਹੀ ਆ। ਦੇਖ ਕਿਆ ਬੋਲਿਆ?
ਜਾ ਕੇ ਦੇਖ। ਕੰਮ ਖਰਾਬ ਆ।
ਕਿਆ?
ਰੋਕਣੀ ਆ ਬਾਈ।
ਕਿਉਂ?
ਗਿੱਲੀ ਆ?
ਦੇਖ ਕੇ ਆ।
ਹਰੀ ਆ?
ਥੋੜੀ ਜਿਹੀ ਦੇਖ ਕੇ।
ਓਏ ਕੋਹ ਨਹੀਂ ਦਾ, ਮਾੜੀ ਮੋਟੀ ਚੱਕ ਨਾ।
ਬੱਕਰੀ ਦਾ ਆਉਣੀ ਹੈ ਵਿੱਚ ਹੁਣ।
ਹਾਂ, ਮਾੜੀ ਮੋਟੀ ਪਲਾਨ ਸਾਦਾ ਦੂਜਾ ਬੱਚਾ ਨਾ ਹੋਵੇ।
ਆਉਂਦੀ ਆ, ਦੇਖ ਕੇ।
ਮਾੜੀ ਬੱਕਰੀ ਆ ਮੈਂ ਤਾਂ
ਕਿਆ ਹੀ ਓਏ?
ਉਹ ਠੀਕ ਆ ਕਣਕ, ਹੋਰ ਇਹਨੂੰ ਕੀ ਹੋਇਆ ਵਾਲਾ?
ਓਏ ਆਹ ਤਾਂ ਮਾੜਾ ਮੋਟਾ ਦਾ ਹੋਊਗਾ ਜੀ।
ਮਾੜਾ ਮੋਟਾ ਤਾਂ ਤੂੰ ਆਹ ਕਹਿਣਾ, ਕਹਿੰਦਾ ਬੱਲੀ ਕੱਚੀ ਹੈਗੀ, ਉਹ ਆਉਣੀ ਆ।
ਉਹਦਾ ਮਾੜੀ ਮੋਟੀ ਨਹੀਂ ਹਰੀ ਹੋਈ ਆ, ਬਾਅਦ ਚ ਬੱਸ ਘੱਟ ਲਾਉਂ ਕੋਈ।
ਸੁੱਕੀ ਪਈ ਆ ਮਰੁੰਡਾ ਜਮਾ।
ਬੱਸ ਕਰ, ਉਹ ਕਿਲੋ ਤੂੰ ਡੋਲ ਦੇਗਾ। ਓਏ ਬਣਾਈ ਉਹਨੂੰ ਦਿਖਾ ਕੇ ਲਈ ਆਵਾਂ ਆ ਜਾ। ਨਹੀਂ ਯਾਰ, ਲੋਟ ਆ ਕਣਕ ਤਾਂ। ਆਪਣਾ ਨੇਰੇ ਹੀ ਕਰ ਦੂ ਭੈਣ ਨਾਲ ਕਿ ਨਹੀਂ, ਫਿਰ ਉਹਨਾਂ ਦੀ ਵੱਢੀ ਜਾਂਦਾ।
ਇਹਦੀ ਨਿਬੜੂ ਮਸਾਂ।
ਆਪਣਾ ਥੋੜਾ ਬਸ ਜਿੰਨਾ ਵੱਢਿਆ ਵਢਾ ਲਾਂਗੇ।
ਟਾਈਮ ਨਾਲ ਖਾਣਾ ਇਹਨੂੰ ਯਾਰ।
ਹੂੰ।
ਕੱਲ ਨੂੰ ਵਢ ਦੂੰ, ਠੀਕ ਹੈ ਨਾ?
ਹੋਰ ਹੁਣ।
ਕਹਿੰਦਾ ਉਹਨੂੰ ਪਵਾ ਲਊ, ਕਹਿੰਦਾ ਵਿੱਗੇ ਜਾਓ ਵਾਲੇ ਸਾਰੇ ਪਵਾ ਲਏ।
ਆਓ ਜੀ ਪਾਉਣੀ ਆ।
ਕਹਿੰਦਾ ਉਹ ਲਾਇਆ ਹੋਊਗਾ ਉਹਦੀ ਕਣਕ।
ਕੌਣ ਲਾਇਆ?
ਤੂੰ।
ਫਿਰ ਯਾਰ ਭਾਣੀ ਕਣਕ ਪੈਣੀ ਨਹੀਂ, ਆਪਣੇ ਘਰ ਵਾਲੀ ਕਣਕ ਵੀ ਲੈ ਜਾਣੀ ਆ। ਘਰ ਵਾਲੀ ਕਣਕ ਪਈ ਵਿੱਚ ਆਪਣੇ ਉਹਦੇ ਚ। ਹਾਂ, ਕੀ ਕਹਿੰਦੀ ਆ? ਮੱਖੀ ਵਾਲੀ ਆ ਨਾ ਮੱਖੀ।
ਬੋਲ।
ਤੂੰ ਜਾ ਇਹਨੂੰ ਕੱਟ ਯਾਰ।
ਨਾ ਬਣਿਆ ਵਾ ਮੇਰਾ ਹਾਂ ਤਾਂ ਸਰੀਰ ਟਾਈਮ ਨਹੀਂ ਬਣਾ ਲਿਆ ਤਾਂ ਹੈ। ਉਹ ਕਿੱਧਰ ਗਿਆ ਭੋਲਾ? ਉਰੇ ਆ ਜਾ, ਕਿ ਕੰਡ ਲੜਦੀ ਆ, ਕੰਡ ਲੜਦੀ ਆ। ਤੂੰ ਐਂ ਕਰੀ, ਐ ਚ ਦਾਣੇ ਪਵਾ ਕੇ ਲਾਉਣ ਵਗ ਜੀ।
ਹਾਂ।
ਮੇਰੀ ਗੱਲ ਸੁਣ ਲੈ, ਗੱਲ ਤਾਂ ਸੁਣ ਲੈ ਮੇਰੀ।
ਮੈਂ ਤੈਨੂੰ ਐ ਕਹਣਾ, ਮੈਂ ਤਾਂ ਹਾਂ
ਗੱਗੂ ਮੇਰੇ ਪਵਾ ਕੇ ਦਾਣੇ ਟਰਾਲੀ ਦੀ ਖੜਾ ਦੂੰ, ਠੀਕ ਆ?
ਹਾਂ ਹਾਂ
ਤੇਰੇ ਲਈ ਪਵਾ ਕੇ ਉਹ ਤੇਰੇ ਲਈ ਪਵਾਉਣ ਲੱਗ ਜੂ। ਤੂੰ ਉਹਨੂੰ ਆ ਜਾਏਗਾ, ਤੂੰ ਆਦੀ ਲਾਇਆ, ਠੀਕ ਆ?
ਹਾਂ ਹਾਂ ਹਾਂ। ਘਰੇ ਲਾਹਾਂ ਮੈਂ।
ਹਾਂ, ਮੇਰੀ ਟਰਾਲੀ ਮੈਂ ਖੜਾਇਆ ਘਰੇ।
ਘਰੇ?
ਹਾਂ, ਮੈਂ ਘਰੇ ਖੜਾਉਣੀ ਆ।
ਅੱਛਾ।
ਨਹੀਂ ਕਰ ਲਈ ਗੱਗੂ ਤਿੰਨ ਜੇਲੂ ਤੋਰ ਦੇ।
ਫਿਰ ਮੈਂ ਤਾਂ ਲਾ ਕੇ ਆਉਣੀ ਆ, ਮੇਰੇ ਨਾਲ ਜੈਲੂ ਤੋਰਦੀ
ਤੇਰੇ ਲਈ ਟਰਾਲੀ ਪਹਿਲਾਂ ਭਰਾ ਕੇ ਖੜਾ ਦੂ ਉਹ, ਪਹਿਲਾਂ ਭਰਾ ਕੇ ਖੜਾ ਦੂ ਤੂੰ ਹੁਣ ਸਾਰ ਲਾ।
ਹੈ। ਫਿਰ ਐਂ ਕਰ ਲਿਓ ਜਾਂ
ਦੋ ਵਾਰੀ ਸਰੋਂ ਨਿਕਲ ਜੂ।
ਛੰਜਾ ਕੋਕ ਪੀ ਲੈ,
ਲਓ ਜਿਹਨੂੰ ਨਹੀਂ ਮਿਲਿਆ ਗਲਾਸ।
ਉਹ ਗਲਾਸ ਲਿਆਇਆ, 10 ਤਾਂ ਗਲਾਸ
ਕੋਕ ਬੇਬੇ ਕੋਕ।
ਉਹ ਯਾਰ ਬਸ ਇਹ 'ਚ ਹੀ ਪਾ ਲਓ ਯਾਰ ਬਾਈ, ਇਹ 'ਚ ਹੀ ਪਾ ਲਓ।
ਲਿਆਇਆ। ਆਹ 10 ਗਲਾਸ ਲਿਆਇਆ, 10 ਗਲਾਸ ਕਹਿੰਦਾ ਹੱਥ ਲਿਆ ਤੁਹਾਡੇ ਲਈ।
ਚੀਜ਼ ਓਏ ਡਿਸਪੋਜ਼ਲ ਦਾ ਲਿਆ, ਡਿਸਪੋਜ਼ਲਾਂ ਚ ਪਾਲਾ ਫਾਇਦਾ ਕੀ ਇਹਨਾਂ ਡਿਸਪੋਜ਼ਲ ਦੀ ਖਿਲਾਰ ਦਾਂਗੇ। ਚਾਚਾ ਠੰਡਾ ਤਾਂ ਨਹੀਂ ਵਾਲਾ, ਠੰਡਾ ਤਾਂ ਨਹੀਂ ਵਾਲਾ, ਦੇਖ ਲੈ।
ਗਰਮ ਦਾ ਨਹੀਂ ਬੜਾ
ਆ ਚੱਕੋ ਭੁੱਲ ਓਏ।
ਕੱਲ ਨੂੰ YouTube ਤੇ ਆਇਆ ਲੈ ਵਲੌਗ।
ਚਾਚਾ ਥੋੜਾ ਵੇਗ ਪਾਈ।
ਯਾਰ, ਨਹੀਂ ਪਾਉਣੀ।
ਚਾਚਾ ਵੇਗ ਥੋੜਾ ਪਾਈ।
ਐ ਚ ਪਾ, ਐ ਚ ਪਾਓ, ਇਹ ਚ
ਓਏ, ਵੇਗ ਥੋੜਾ ਪਾਈ ਚਾਚਾ।
ਚਾਚਾ ਘੱਟ ਓਏ, ਚਾਚੇ ਨੂੰ ਘੱਟ ਪਾਈ, ਚਾਟ ਵਾਲੀ ਜਾਂਦੀ ਆ ਤੈਨੂੰ।
ਇਹ ਚ ਪਾ। ਚੜ ਜਾਂਦੇ ਇਹਨੂੰ।
ਹੂੰ ਆ ਚੱਕ
ਜਾਣੀ ਜਾਣੀ ਬੰਦਾ ਯਾਰ।
ਚੜ ਗਈ ਬਈ।
ਪਾਲੀ ਥੋੜੀ ਪਾਈ ਵਿੱਚ। ਹਾਂਜੀ ਮਿੱਤਰੋ, ਕਹਿੰਦੇ ਹਨੇਰਾ ਹੋ ਗਿਆ, ਅੱਜ ਤਾਂ ਹਨੇਰਾ ਤਾਂ ਵੱਜਣਗੇ ਰਾਤ ਦੇ 11 12। ਉਹ ਮਸ਼ੀਨ ਚੱਲਦੀ ਆ, ਉਹ ਚਾਚੇ ਕਿਵੇਂ ਟਰੈਕਟਰ ਆਉਂਦਾ। ਤੇ ਆਪਾਂ ਉਹ ਟਰਾਲੀ ਕੱਢਤੀ ਮਿੱਤਰੋ ਆਪਣੇ ਵਾਲੀ, ਕਿਉਂਕਿ ਆਹ ਟਰਾਲੀ ਲਿਆਣੀ ਆ ਘਰੇ। ਤੇ ਟਰਾਲੀ ਖੜੀ ਆ, ਦਿਖਾਉਣਾ ਹੁਣ ਚੱਲ ਕੇ, ਉਹ ਟਰਾਲੀ ਘਰੇ ਲੈ ਜਾਣੀ ਆ। ਆਹ ਟਰਾਲੀ ਇਹ ਆਪਾਂ ਕਣਕ ਆਪ ਘਰੇ ਰੱਖਣੀ ਆ, ਤੇ ਇਹ ਟਰਾਲੀ ਹੁਣ ਘਰੇ ਲੈ ਕੇ ਜਾਵਾਂਗੇ ਕਣਕ ਭਰ ਕੇ ਲਿਆਉਣੀ। ਤੁਰ ਪਾ ਭੋਲਿਆ, ਆਇਆ
ਉਹਨੇ ਖੜਾ ਲਿਆ ਭੈਣ ਨੇ ਵੀ, ਉਹਨੇ ਖੜਾ ਲਿਆ, ਉਹਨੇ ਖੜਾ ਲਿਆ।
ਹੈ।
ਕਹਿੰਦਾ ਕਣਕ ਦੇ ਕਿੰਨੀ ਕੁ ਹੋ ਜੂ।
ਉਹ ਘਰੇ ਗਿਆ ਲਾਉਣ।
ਹਾਂ, ਟਰਾਲੀ ਬਾਹਰ ਕਰ ਮੜੀ ਜੀ।
ਮੈਂ ਤੈਨੂੰ ਕਹਿੰਦਾ ਸੀ ਆ ਲੈ
ਖੜ ਜਾ। ਉਹ ਪਿੱਛੇ ਨੂੰ ਕਰ ਗਿਆ। ਖੜ ਜਾ, ਖੜ ਜਾ, ਖੜ ਜਾ। ਉਹ ਖੜ ਜਾ ਬਾਪੂ।
ਲੈ ਪਾ ਹੁਣ, ਹੁਣ ਪਈ ਪਾ। ਮੈਂ ਤੈਨੂੰ ਕਹਿੰਦਾ ਸੀ ਲੈ ਜਾਣ ਨੂੰ।
ਉਹ ਮੈਂ ਭੈਣ ਡਰਦਾ ਨਹੀਂ ਲੱਗਿਆ,
ਕਿਵੇਂ ਕਿਉਂ?
ਡਰਦਾ ਨਹੀਂ ਲੱਗਿਆ। ਚੱਲ ਚੱਕ ਆ, ਤੇਰਾ ਭਾਈ ਖਤਰਾ ਕਰ ਦੇਣਾ ਤੂੰ ਉਹਦਾ।
ਬਸ ਟਰਾਲੀ ਦੇ ਵਿੱਚ ਹੋ ਜਾ ਹੁਣ।
ਹੋਰ ਤਾਂ
ਲੋ ਵੀ ਮਿੱਤਰੋ, ਕਹਿੰਦੇ ਕੀ ਹੋ ਗਿਆ? ਕਹਿੰਦੇ ਬੋਲਿਆ ਪੱਲੀਆਂ ਸੈੱਟ ਕਰ ਲੈਣੀਆਂ।
ਕੋਈ ਨਾ, ਮੈਂ ਆਪੇ ਕਰੂੰਗਾ ਤੈਨੂੰ। ਹਾਂ, ਵਿੱਚ ਪੈ ਜਾਣਾ ਇਹਦੇ, ਠੀਕ ਆ?
ਹੈਂ?
ਵਿੱਚ ਪੈ ਜਾਣਾ ਇਹਦੇ ਮੈਂ।
ਪੈ ਜਾ, ਪੈ ਜਾ। ਚਿੜੀ ਉੱਡ ਕਾਂ ਉੱਡ, ਜਿੱਥੇ ਜਾ ਮਰਜੀ ਉੱਡ। ਹੈ ਓਕੇ ਆ।
ਭੈਣ ਦੀ ਅੱਖ। ਪਿੱਛੇ ਖੋਲਣਾ ਉਹ।
ਆ ਕਿਵੇਂ ਪੱਲੀ ਜਿਹਨਾਂ ਦੀ ਆ ਖੋਲ ਇੱਥੋਂ।
ਹਾਂ।
ਆ ਪੱਲੀ ਖੋਲ, ਆ ਖੋਲ। ਕਿਵੇਂ ਕਰੀ ਵੀ ਨਾ, ਜਾਂ ਸੈੱਟ ਕਰ ਇੱਥੋਂ।
ਆ ਖੋਲਦਾ ਹਾਂ।
ਨਹੀਂ ਨਹੀਂ, ਖੜ ਜਾ, ਐਂ ਸੈੱਟ ਹੋ ਗਏ।
ਆ ਇੱਥੇ ਆ ਜੂ ਬਸ, ਹੈਂ।
ਹੂੰ।
ਦੇਖ।
ਬਸ ਓਕੇ ਆ। ਪਿਛਲੇ ਵੀ ਖੋਲ ਲਾ। ਹੈ?
ਆਹਾ।
ਇਹ 'ਚ ਵੀ ਪਾਈ ਵੀ ਆ।
ਨਾ ਨਾ, ਉਹਦੇ ਚ ਪਿੱਛੋਂ ਉਹਦੇ ਤੇ ਨਹੀਂ।
ਨਹੀਂ ਨਹੀਂ, ਉਧਰਲੀ ਨਹੀਂ, ਇੱਧਰਲੀ ਕਣਕ ਹੀ ਆਪਣੀ ਘਰੇ ਰੱਖਣ ਲਈ। ਰੱਸਾ ਖੋਲ ਲਾ, ਰੱਸਾ ਇਹਦੇ ਮਾਰ ਲਾ। ਮੈਂ ਤਾਂ ਕਹਿਣਾ ਭਰ ਜੂ ਇਹ।
ਰੱਸਾ ਹੋਊਗਾ ਪਾਉਣਾ ਪਊ ਹਨਾ।
ਟਰਾਲੀ ਭਰ ਜੂ ਇੱਥੋਂ।
ਹਾਂ ਹਾਂ, ਰੱਸਾ ਕਿਉਂ ਪਾਈ?
ਬਸ ਠੀਕ ਆ, ਦੇਖ ਲਾ। ਓ।
ਰੱਸਾ ਪਾਉਣਾ ਪਊ ਫਿਰ।
ਰੱਸਾ ਪਾ ਲਾ ਫਿਰ।
ਇੱਧਰ ਹੁਣ ਫਿਰ।
ਮੈਂ ਵੀ ਥੱਲੇ ਆਵਾਂ?
ਥੱਲੇ ਆ ਪੁੱਤ ਬਣ ਕੇ।
ਇੱਧਰ ਦੀ।
ਹੋਰ।